ਮੈਂ ਹੀ ਜੋੜਿਆ ਸੀ ਤੇ ਮੈਂ ਹੀ ਹੁਣ ਤੱਤਾ ਕਰਕੇ ਜੋੜ
ਤੁਰ ਜਾ, ਤੁਰ ਜਾ, ਕੁਛ ਨਹੀਂ ਕੀਤਾ ਤੂੰ।
ਤੁਰਦਾ ਤੁਰਦਾ।
ਹਾਂ, ਵੇ ਤੂੰ ਕਿਤੇ ਲੈ ਟਾਪਸ ਐ ਵਾਲੀਆਂ ਵਾਲੀਆਂ ਵਾਲੀਆਂ।
ਤੇ ਕਿਉਂ ਪਾ ਨਹੀਂ ਸਕਦੀ ਮੈਂ?
ਐ ਨੱਕ ਚ ਕੋਕਾ।
ਤੇ ਕੋਕਾ ਤਾਂ ਮੇਰਾ ਅੱਗੇ ਵੀ ਇੰਨੇ ਚਿਰ ਦਾ ਹੈਗਾ ਸੀ, ਕੋਈ ਅੱਜ ਮੈਂ ਨਵਾਂ ਤੇ ਕੋਕਾ ਪਾਇਆ ਨਹੀਂ।
ਜੀਤੀ ਇਹ ਆ ਜੀ ਪਾਲੇ ਦੀ ਕੁੜੀ ਰੰਗ ਗੋਰਾ ਕਰਕੇ ਆਈ, ਇਹਨੇ 10 ਦਿਨਾਂ ਬਾਅਦ ਤੇਰੀ ਸਟੋਰੀ ਪਾਵਾਂਗਾ। ਆਹ ਸੇਵ ਦਾ ਸਕਰੀਨਸ਼ਾਟ ਮਾਰ ਲਿਓ, ਇਹਦਾ ਰੰਗ ਫੇਰ ਕਾਲਾ ਆਣਾ।
ਤੇ ਕਾਲਾ ਹੋ ਜਾਣਾ, ਗਰਮੀ 'ਚ ਕਾਲਾ ਹੋਣਾ ਹੀ ਆ।
ਕੋਈ ਨਹੀਂ, ਐਦਾਂ ਹੀ ਕਹਿੰਦੇ ਹੁੰਦੇ ਮੁੜ ਕੇ ਸਾਰੇ।
ਗਰਮੀ ਦਾ ਭਾਦੋ ਦੇ ਮਰੋੜਿਆਂ ਦਾ ਮਾਰਿਆ ਤੇ ਜੱਟ ਸਾਧ ਹੋ ਗਿਆ ਸੀ, ਤੇ ਅਸੀਂ ਤੇ ਕਾਲੇ ਹੋਣਾ ਹੀ ਆ।
ਕੋਈ ਨਹੀਂ। ਕੀ ਕਹਿਣ ਲੱਗੀ ਆ?
ਗੁੱਗੂ, ਆਹ ਵੇਖ, ਤੱਤਾ ਕੀਤਾ ਘਿਓ ਵੇਖ, ਇਹੋ ਜਿਹਾ ਪਿਓਰ ਦੇਸੀ ਘਿਓ ਹੁੰਦਾ। ਆਹ ਵੇਖ ਲੈ, ਬਿਨਾਂ ਮਿਲਾਵਟ ਤੋਂ। ਇੱਧਰ ਆਣ ਕੇ ਵੇਖ, ਹੈ ਨਹੀਂ ਦਿਸਦਾ ਹੁੰਦਾ ਗਾ ਐਡੀ ਦੂਰੋਂ।
ਦੇਖਦਾ ਪਿਆ।
ਹਾਂ, ਆਹ ਵੇਖ ਲਾ।
ਮੈਂ।